ਹਾਂਜੀ ਲਵਲੀਨ ਕੌਰ ਜੀ,
ਹਾਂਜੀ।
ਦੌੜ ਕੇ ਆਏ ਹੋ?
ਹਾਂਜੀ।
ਸੈਰ ਵੀ ਕੀਤੀ ਕਿ ਇਕੱਲਾ ਰਨਿੰਗ ਕੀਤੀ ਹੋ?
ਸੈਰ ਵੀ ਕਰ ਲਈਦੀ।
ਅੱਛਾ,
ਅੱਧੇ ਰਾਤ ਸੈਰ, ਅੱਧੇ ਰਾਤ ਰਨਿੰਗ।
Very good. ਸੋ ਕੱਚਾ ਥਾਂ ਹੀ ਕਿਉਂ ਚੂਜ਼ ਕੀਤਾ ਤੁਸੀਂ?
ਕੱਚੇ ਥਾਂ ਤੇ ਵਧੀਆ ਲੱਗਦਾ ਮੈਨੂੰ ਸੈਰ ਕਰਨਾ।
ਅੱਛਾ, ਠੀਕ ਹੈ,
ਮੇਰਾ ਪੈਲੀਆਂ ਵਿੱਚ ਆ ਕੇ ਸੈਰ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ ਵਾ।
ਠੀਕ ਹੈ। ਕਿੰਨੀ ਏਜ ਹੋ ਗਈ ਤੁਹਾਡੀ?
Years old.
Eight years old, okay. ਕਿਹੜੀ ਕਲਾਸ ਵਿੱਚ ਹੋ?
ਥਰਡ।
ਥਰਡ ਕਲਾਸ ਵਿੱਚ, ਠੀਕ ਹੈ। ਔਰ ਮਾਰਨਿੰਗ ਟਾਈਮ ਸੈਰ ਕਿਉਂ ਵਧੀਆ ਲੱਗਦੀ ਹੈ?
ਉਹ 'ਚ ਮਤਲਬ ਵਧੀਆ ਜਿਹਾ ਲੱਗਦਾ ਮੈਨੂੰ ਕੁਛ। ਉਹ ਸਨ ਸਨ ਦੀ ਸਨ ਦਾ ਮੈਨੂੰ ਹੁੰਦਾ ਵਾ ਨਾ ਕਿ ਸਨ ਦੀ ਲਾਈਟ ਲਾਈਟਸ ਮੇਰੇ ਤੇ ਆਉਣ ਤੇ ਵਿਟਾਮਿਨ ਡੀ ਮਿਲਣ।
Very good, very good, very good. So ਇਹਨਾਂ ਚੀਜ਼ਾਂ ਦਾ ਕਿਹਦੇ ਤੋਂ ਪਤਾ ਲੱਗਾ? ਤੁਹਾਡਾ ਕੋਈ ਉਸਤਾਦ, ਕੋਈ ਗੁਰੂ ਤੇ ਹੋਊਗਾ ਹੀ, ਕੋਈ ਰਿਸ਼ਤੇਦਾਰ 'ਚ, ਕੋਈ ਭੈਣ ਭਰਾਵਾਂ 'ਚ?
ਨਹੀਂ, ਮੈਨੂੰ ਵੈਸੇ ਹੀ ਪਤਾ ਵਾ ਕਿ ਸਵੇਰ ਦੀ ਧੁੱਪ ਨਾਲ ਵਿਟਾਮਿਨ ਡੀ ਮਿਲਦਾ ਵਾ ਤੇ ਉਹ ਲੈਣਾ ਚਾਹੀਦਾ ਵਾ।
ਓਕੇ,
ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਵਾ।
ਠੀਕ ਹੈ। ਔਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ? ਕਿਉਂਕਿ YouTube channel ਤੇ ਉਹ ਆਲਮੋਸਟ ਹੀ ਤੁਹਾਡੀਆਂ ਵੀਡੀਓ ਚੱਲਦੀਆਂ ਰਹਿੰਦੀਆਂ ਹੈ, ਔਰ ਜਿਹੜੇ ਜਿਹੜੇ ਲੋਕ ਤੁਹਾਡੀ ਵੀਡੀਓ ਨੂੰ ਪਸੰਦ ਕਰਦੇ ਹੈ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੋਸ਼ਲ ਮੀਡੀਆ ਤੇ ਲੋਕਾਂ ਨੂੰ?
ਕਿ ਰੋਜ਼ ਤੁਸੀਂ ਸੈਰ ਕਰਿਆ ਕਰੋ ਤੇ ਸੈਰ ਸਵੇਰੇ ਹੀ ਕਰਨੀ ਆ, ਰਾਤ ਨੂੰ ਰੋਟੀ ਖਾ ਕੇ ਫਿਰ ਕਰਨੀ ਆ ਕਿ ਰੋਟੀ ਪਚ ਜੇ।
ਓਕੇ,
ਤੇ ਵਿਟਾਮਿਨ ਡੀ ਸਵੇਰ ਵਾਲੀ ਧੁੱਪ ਨਾਲ ਹੀ ਮਿਲਦੀ ਆ ਤੇ ਸਵੇਰ ਵਾਲੀ ਸੈਰ ਕਰੋਗੇ ਤੇ ਵਿਟਾਮਿਨ ਡੀ ਮਿਲੂਗੀ
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਬਾਡੀ ਬਣੂਗੀ ਆਪਣੀ, ਸਿਹਤ ਵਧੀਆ ਰਹੂਗੀ ਤੇ ਮਾਈਂਡ ਵੀ ਅੱਛਾ ਰਹੂਗਾ, ਮਤਲਬ ਚੱਲਦਾ ਰਹੂਗਾ।
ਓਕੇ, ਠੀਕ ਹੈ, ਠੀਕ ਹੈ,
ਇੰਨੀ ਕੁ ਜਿਹੀ ਦੇਣਾ ਚਾਹੁੰਦੀ ਸੀ ਮੈਂ ਤੁਹਾਨੂੰ ਕਿ ਇੰਨੇ ਇੰਨਾ ਕੁ ਜਿਹਾ ਕਰਿਆ ਕਰੋ।
ਠੀਕ ਹੈ। ਅੱਛਾ, ਜਿਹੜੇ ਮੋਟੇ-ਮੋਟੇ ਬੰਦੇ ਨੇ ਮੇਰੇ ਵਾਂਗ, ਉਹਨਾਂ ਨੂੰ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਉਹ ਕੁਛ ਮਿੱਠਾ ਬਿਲਕੁਲ ਨਾ ਖਾਣ।
ਅੱਛਾ।
ਮਿੱਠਾ ਬਹੁਤ ਗੰਦੀ ਚੀਜ਼ ਆ।
ਠੀਕ ਆ।
ਤੇ ਉਹ ਹੱਡੀਆਂ ਵੀ ਮਤਲਬ ਕਰ- ਅਮ, ਕਰ ਦਿੰਦੇ ਆ, ਖੋਰ ਦਿੰਦੇ ਆ।
ਖੋਰ ਦਿੰਦੇ। ਠੀਕ ਆ।
ਤੇ ਖੰਡ ਤੇ ਬਿਲਕੁਲ ਵੀ ਨਾ ਨਾ ਖਾਓ।
ਕੀ ਖਾਣ ਫਿਰ ਖੰਡ ਦੀ ਜਗ੍ਹਾ ਤੇ ਜਿੱਥੇ ਕੋਈ ਉਹਨਾਂ ਨੂੰ?
ਗੁੜ, ਗੁੜ, ਸਿਰਫ ਗੁੜ।
ਅੱਛਾ, ਗੁੜ। ਇਹਦਾ ਮਤਲਬ ਜਿਹੜੇ ਲੋਕ ਗੁੜ ਬਣਾ ਬਣਾ ਕੇ ਵੇਚਦੇ ਆ, ਫਿਰ ਉਹਨਾਂ ਵਾਸਤੇ ਤੁਹਾਡੀ ਵੀਡੀਓ ਬੜੀ ਕਾਰਗਰ ਸਾਬਤ ਹੋਏਗੀ ਕਿ ਤੁਸੀਂ ਗੁੜ ਨੂੰ ਪ੍ਰਮੋਟ ਕਰ ਰਹੇ ਹੋ, ਹਨਾ?
ਕਈ ਤੇ ਵਿੱਚ ਕੈਮੀਕਲ ਪਾਉਂਦੇ ਨੇ, ਪਰ ਕੈਮੀਕਲ ਵਾਲਾ ਗੁੜ ਚੰਗਾ ਨਹੀਂ ਹੈ ਆਪਣੇ ਵਾਸਤੇ।
ਅੱਛਾ। ਕਿੱਥੋਂ ਫਿਰ ਲੈਣਾ ਚਾਹੀਦਾ ਵਾ?
ਦੇਸੀ ਗੁੜ ਲਿਆਓ।
ਅੱਛਾ।
ਹਾਂਜੀ, ਆਪਣੇ ਘਰੇ ਬਣਾਓ ਨਾ।
ਅੱਛਾ।
ਗੰਨਾ ਕੱਟ ਕੇ ਆਪਣੇ ਹੱਥਾਂ ਨਾਲ ਤੇ ਇੱਕ ਪਤੀਲਾ ਲਓ।
ਹੂੰ। ਅੱਛਾ।
ਤੇ ਉਹਦੇ ਵਿੱਚ ਗੰਨੇ ਦਾ ਸਾਰਾ ਰਸ ਕੱਢ ਲਓ।
ਠੀਕ ਹੈ।
ਤੇ ਆਪਣੇ ਹੱਥਾਂ ਨਾਲ ਉਹਨੂੰ ਬਣਾ ਕੇ ਨਾ ਗੁੜ ਨੂੰ ਤੇ ਖਾ ਸਕਦੇ ਹੋ।
ਹੂੰ। ਅੱਛਾ।
ਤੇ ਅਹ, ਜਿਹੜੇ ਵੇਚਦੇ ਆ ਨਾ, ਉਹਨਾਂ ਤੋਂ ਨਹੀਂ ਲੈਣਾ।
ਅੱਛਾ।
ਬਹੁਤ ਮਾੜੀ ਚੀਜ਼ ਹੈ ਇਹ।
ਠੀਕ ਹੈ।
ਆਪਣੇ ਘਰੇ ਬਣਾਓ, ਆਪ ਖਾਓ।
ਅੱਛਾ।
ਓਕੇ।
ਠੀਕ ਹੈ।
ਇਹਦੇ ਨਾਲ ਤੁਹਾਡਾ ਪੈਸਾ ਵੀ ਬਚ ਸਕਦਾ ਹੈ।
<laughs> ਵੈਰੀ ਗੁੱਡ, ਠੀਕ ਹੈ।
ਮੈਂ ਸਿਰਫ ਇੰਨੀਆਂ ਕੁ ਸ- ਸਮੱਸਿਆਵਾਂ ਦੇਣਾ ਚਾਹੁੰਦੀ ਸੀ ਤੁਹਾਨੂੰ।
ਸਮੱਸਿਆਵਾਂ ਦੇਣ ਜਾਂ ਸੁਝਾਅ ਦੇਣਾ ਚਾਹੁੰਦੇ ਸੀ?
ਅੱਛਾ।
ਠੀਕ ਹੈ।
ਤੇ ਟਾਈਮ ਨਾਲ ਉੱਠ- ਉੱਠ ਕੇ ਸੈਰ ਕਰੋ।
ਹੂੰ।
ਤੇ ਵਿਟਾਮਿਨ ਡੀ ਵੀ ਲਓ।
ਕਿੰਨੇ ਕੁ ਵਜੇ ਲਗਭਗ ਉੱਠ ਜਾਂਦੇ ਹੋ ਤੁਸੀਂ?
ਮੈਂ ਪੰਜ ਕੁ ਵਜੇ ਦੇ ਚਾਰ ਪਾ ਆਰ ਪਾਰ।
ਚਾਰ ਜਾਂ ਪੰਜ ਵਜੇ ਦੇ ਆਸ-ਪਾਸ?
ਹਾਂਜੀ।
ਅੱਛਾ, ਵੈਰੀ ਗੁੱਡ। ਕੌਣ ਉਠਾਉਂਦਾ ਫਿਰ ਤੁਹਾਨੂੰ?
ਆਪੇ ਉੱਠ ਜਾਂਦੀ ਹਾਂ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ। ਠੀਕ ਹੈ, ਫਿਰ ਕੀ ਸ਼ਡਿਊਲ ਹੈਗਾ ਤੁਹਾਡਾ ਉੱਠਣ ਤੋਂ ਬਾਅਦ ਵਿੱਚ?
ਮੈਂ ਮ- ਮਤਲਬ ਬਰੱਸ਼ ਕਰਕੇ ਸਾ- ਫਿਰ ਕੱਪੜੇ ਪਾ ਕੇ ਆ ਜਾਂਦੀ ਹੁੰਦੀ ਸੈਰ ਤੇ।
Very good.
ਸੈਰ ਤੇ ਆਉਣ ਤੋਂ ਪਹਿਲਾਂ ਫੁਲਕਾ ਨਹੀਂ ਛਕਣਾ।
<laughs> ਠੀਕ ਹੈ, ਖਾਲੀ ਪੇਟ।
ਹਾਂਜੀ, ਖਾਲੀ ਪੇਟ ਸੈਰ। ਆਹ ਦੇਖੋ, ਚਿੜੀਆਂ ਦੀ ਆਵਾਜ਼ ਕਿੰਨੀ ਚੀਕ ਚੀਕੂ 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 ਕਰਨ ਦੀ ਆ ਤੇ ਕਿੰਨਾ ਵਧੀਆ ਲੱਗਣ ਦਿਆ ਹੈ। ਇਹਨਾਂ ਦੀ ਆਵਾਜ਼ ਸੁਣੋਗੇ ਤੇ ਤੁਹਾਨੂੰ ਤੁਹਾਡੇ ਅੰਦਰ ਦਾ ਰੱਬ ਜਾਗੂਗਾ।
Very good. ਤੇ ਫਿਰ ਸੈਰ ਕਰਨ ਦੇ ਕੀ ਕੀ ਬੈਨੀਫਿਟ ਹੈ? ਚਿੜੀਆਂ ਦੀ ਆਵਾਜ਼ ਤਾਂ ਸੁਣੀ ਰਹੀ ਹੈ।
ਤੁਹਾਡੇ ਅੰਦਰ ਰੱਬ ਜਾਗ ਰਿਹਾ ਹੈ ਪਹਿਲਾਂ, ਇਹ ਮੰਨੋ ਨਾ ਪਹਿਲਾਂ।
ਉਹ ਤਾਂ ਲਵਲੀ ਜੀ, ਤੁਹਾਡੀ ਗੱਲ ਤੋਂ ਸੁਣ ਗਿਆ ਕਿ ਤੁਸੀਂ ਪੰਛੀਆਂ ਦੀਆਂ ਆਵਾਜ਼ਾਂ ਸੁਣੋਗੇ ਸਵੇਰੇ ਸਵੇਰੇ ਤਾਂ ਸਮਝੋ ਤੁਸੀਂ ਰੱਬ ਦੇ ਨਾਲ ਜੁੜ ਰਹੇ ਹੋ। ਠੀਕ ਹੈ।
ਮੈਂ ਤੇ ਰੱਬ ਨਾਲ ਜੁੜ ਰਹੀ ਹਾਂ।
ਅੱਛਾ ਅੱਛਾ, ਤੁਸੀਂ ਲੋਕਾਂ ਨੂੰ ਜੋੜਨਾ ਚਾਹੁੰਦੇ ਹੋ। ਠੀਕ ਹੈ, ਠੀਕ ਹੈ, ਅਸੀਂ ਤੁਹਾਡੀ ਗੱਲ ਨੂੰ ਜ਼ਰੂਰ ਫੋਲੋ ਕਰਾਂਗੇ।
ਹਾਂਜੀ।
ਬਹੁਤ ਵਧੀਆ ਰਹੇ ਤੁਹਾਡੇ ਸੁਝਾਅ। ਹੋਰ ਕੀ ਕਹਿਣਾ ਚਾਹੋਗੇ?
ਮੈਂ ਹੋਰ ਆਖਣਾ ਚਾਹੁੰਦੀ ਹਾਂ ਕਿ ਸੈਰ ਤੋਂ ਬਾਅਦ ਖੇਤਾਂ 'ਚ ਜ਼ਰੂਰ ਆਓ।
ਅੱਛਾ।
ਕੀ ਕਾਰਨ ਖੇਤਾਂ 'ਚ ਜੁੜਨ ਦਾ?
ਖੇਤਾਂ ਜੁੜਨ ਦਾ ਇਹ ਕਾਰਨ ਵਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਖੇਤਾਂ ਖੇਤਾਂ ਨੂੰ ਮਤਲਬ ਪਾਣੀ ਆਪ ਵੀ ਦਿੱਤਾ ਸੀ ਅਤੇ ਦੂਜੇ ਲੋਕੀ ਵੀ ਦਿੰਦੇ ਨੇ, ਅਤੇ ਅੱਜ ਤੱਕ ਆਪਾਂ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਹਾਂ।
Very good, very good, very good.
ਉਹਨਾਂ ਨੇ ਆਪਾਂ ਨੂੰ ਪਾਲਿਆ ਵਾ।
ਠੀਕ ਹੈ, ਉਹ ਸਭ ਦਾ ਪਾਲਣਹਾਰ ਹੈ, ਹੈ ਨਾ?
ਹਾਂਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ?
ਹੋਰ ਆਖਣਾ ਚਾਹੁੰਦੀ ਹਾਂ ਕਿ ਉਹ ਦੇਖੋ, ਉਹ ਕਿੰਨੀਆਂ ਗੱਡੀਆਂ ਲੰਘ ਰਹੀਆਂ ਹਨ।
ਹਾਂ ਹਾਂ।
ਪੋਲਿਊਸ਼ਨ ਹੀ ਹੈ, ਪੋਲਿਊਸ਼ਨ।
ਅੱਛਾ।
ਹਾਂਜੀ। ਇਹ ਪੋਲਿਊਸ਼ਨ ਦਾ ਕਰਕੇ ਸਾਨੂੰ ਕਿੰਨੀਆਂ ਬਿਮਾਰੀਆਂ ਹੋਣੀਆਂ।
ਅੱਛਾ।
ਅਤੇ ਜੇ ਆਪਾਂ ਮਤਲਬ ਇਹੋ ਜਿਹੀ ਹਰਿਆ ਹਰਿਆਲੀ 'ਚ ਆਵਾਂਗੇ ਨਾ, ਖੇਤਾਂ ਦੀ ਹਰਿਆਲੀ 'ਚ, ਤਾਂ ਆਪਾਂ ਨੂੰ ਆਕਸੀਜਨ ਬਹੁਤ ਵਧੀਆ ਮਿਲੂਗੀ
ਹੂੰ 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 ਓਕੇ।
ਅਤੇ ਆਪਾਂ ਨੂੰ ਮਤਲਬ ਪੋਲਿਊਸ਼ਨ ਨਹੀਂ ਹੋਊਗੀ ਜੇ ਖੇਤਾਂ 'ਚ ਰਹੂਗੀ।
ਠੀਕ ਹੈ। ਠੀਕ ਹੈ।
ਅਤੇ ਸਵੇਰ ਦੀ ਸੈਰ ਕਰਕੇ ਛੇ ਵਜੇ ਆਪਣਾ ਕੰਮ ਸਮੇਟ ਕੇ ਘਰੇ ਚਲ ਜਾਣਾ।
ਹਾਂ, ਠੀਕ ਹੈ, ਕਿਉਂਕਿ ਇਸ ਟਾਈਮ ਪੋਲਿਊਸ਼ਨ ਹੋ ਜਾਂਦਾ।
ਹਾਂਜੀ।
ਤਾਂ ਤੁਸੀਂ ਕਿਉਂ ਫਿਰ ਲੇਟ ਹੋ ਅੱਜ?
ਉਹ ਯਾਰ, ਤੁ- ਤੁਸੀਂ ਮੇਰੀ ਇੰਟਰਵਿਊ ਲੈਣ ਆਉਣੀ ਸੀ ਅਤੇ ਤੁਸੀਂ ਲੇਟ ਹੋ ਗਏ ਹੋ
ਹਾਂ ਹਾਂ, ਉਹ ਮੈਂ ਲੇਟ ਹੋ ਗਿਆ, ਸੌਰੀ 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 ਸੌਰੀ। ਠੀਕ ਹੈ,
ਅਤੇ ਮੈਨੂੰ ਪਤਾ ਨਹੀਂ ਕਿੱਥੇ ਰੁਕਣਾ ਪੈ ਗਿਆ।
ਠੀਕ ਹੈ, ਠੀਕ ਠੀਕ ਠੀਕ, ਸੌਰੀ ਜੀ।
ਇੰਟਰ।
Thank you so much Livleen ਜੀ, ਬਹੁਤ ਵਧੀਆ ਗੱਲਾਂ ਲੱਗੀਆਂ ਤੁਹਾਡੀਆਂ, ਉਮੀਦ ਕਰਦਾ ਜਿਹੜਾ ਵਾ ਦਰਸ਼ਕਾਂ ਨੂੰ ਪਸੰਦ ਆਉਣਗੀਆਂ। ਸੋ ਲਿਵਲੀਨ ਕੌਰ ਦੀ ਜਿਹੜੀ ਵੀਡੀਓ ਹੈ ਵਾਲੀ, ਹਰ ਵੀਰ, ਹਰ ਬੱਚਾ, ਹਰ ਭੈਣ, ਹਰ ਭਰਾ ਦੇਖ ਕੇ ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। GURU JANDOKE ਨਾਮ ਦਾ ਚੈਨਲ ਲਿਵਲੀਨ ਕੌਰ ਦਾ। ਸੋ ਵੱਧ ਤੋਂ ਵੱਧ ਉਮੀਦ ਕਰਦੇ ਹਾਂ ਕਿ ਇਸ ਬੱਚੀ ਦਾ ਚੈਨਲ ਜਿਹੜਾ ਉਹ ਪ੍ਰਮੋਟ ਹੋਏਗਾ ਔਰ ਉਹ ਲੋਕਾਂ ਤੱਕ ਜਿਹੜੀ ਹੈ ਕੁਝ ਵਧੀਆ ਗੱਲਾਂ ਦਾ ਸੁਝਾਅ ਦੀ ਆਵਾਜ਼ ਜਾਏਗੀ। ਬਹੁਤ ਬਹੁਤ ਧੰਨਵਾਦ ਲਿਵਲੀਨ ਕੌਰ ਜੀ।